LION'S CLUB PATHANKOT STAR ਦੇ ਪ੍ਰਧਾਨ ਹਰਜੀਤ ਸਿੰਘ ਸੈਣੀ ਦੀ ਤਾਜਪੋਸ਼ੀ ਦਾ ਕਾਰਜਕ੍ਰਮ ਇੱਕ ਨਿੱਜੀ ਹੋਟਲ ਦੇ ਵਿੱਚ ਰੱਖਿਆ ਗਿਆ ਤੇ ਜਿਸ ਵਿੱਚ ਦੱਸ ਦਈਏ ਚੀਫ ਗੈਸਟ ਵਜੋਂ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਵੀ ਤੇ V D G ਇੱਕ ਵੀ ਐਮ ਗੋਇਲ ਅਤੇ V D G ਦੋ ਜੀ ਐਸ ਭਾਟੀਆ ਜਿਹੜੇ ਨੇ ਵਿਸ਼ੇਸ਼ ਮਹਿਮਾਨਾਂ ਵਜੋਂ ਅ, ਜਿਹੜੇ ਨੇ ਮੁੱਖ ਮਹਿਮਾਨਾਂ ਵਜੋਂ ਉਹਨਾਂ ਨੇ ਸ਼ਿਰਕਤ ਕੀਤੀ। ਤੇ ਦੱਸ ਦਈਏ ਇਸ ਮੌਕੇ ਤੇ ਅ, ਹਰਜੀਤ ਸਿੰਘ ਸੈਣੀ ਦੀ ਤਾਜਪੋਸ਼ੀ ਜਿੱਥੇ ਕੀਤੀ ਗਈ ਤੇ ਉੱਥੇ ਹੀ ਉਹਨਾਂ ਨੂੰ ਗੁਲਦਸਤੇ ਭੇਂਟ ਕਰਕੇ ਜਿਹੜਾ ਹੈ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਅ, ਜਿਹੜੇ ਨੇ ਅ, ਹਰਜੀਤ ਸਿੰਘ ਸੈਣੀ ਉਹਨਾਂ ਨੇ ਆਏ ਹੋਏ ਤਮਾਮ ਅ, ਸਾਥੀਆਂ ਦਾ ਤੇ ਤਮਾਮ ਮਹਿਮਾਨਾਂ ਦਾ ਜਿਹੜਾ ਹੈ ਦਿਲੋਂ ਧੰਨਵਾਦ ਕੀਤਾ। ਤੇ ਇਸ ਤੋਂ ਬਾਅਦ ਜਿਹੜਾ ਹੈ ਅਮਨਦੀਪ ਕੌਰ ਜਿਹੜੇ ਨੇ ਅ, ਕਲੱਬ ਦੇ ਫਰਸਟ ਲੇਡੀ ਜਿਹੜੇ ਨੇ ਉਹਨਾਂ ਨੂੰ ਵੀ ਉਹਨਾਂ ਦੀ ਤਾਜਪੋਸ਼ੀ ਕਰਕੇ, ਗੁਲਦਸਤੇ ਭੇਂਟ ਕਰਕੇ ਦੋਹਾਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ। ਤੇ ਕਲੱਬ ਦੇ ਵੱਲੋਂ ਕੀਤੇ ਗਏ ਤਮਾਮ ਸਮਾਜਿਕ ਕਾਰਜਾਂ ਦੀ ਪ੍ਰਸ਼ੰਸਾ ਵੀ ਜਿਹੜੀ ਹੈ ਆਏ ਹੋਏ ਮੁੱਖ ਮਹਿਮਾਨਾਂ ਨੇ ਕੀਤੀ। ਤੇ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਬਾਹਰ ਆਈਆਂ ਨੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਗੱਲਬਾਤ ਕਰਦੇ ਆ ਕਲੱਬ ਦੇ ਮੈਂਬਰਾਂ ਦੇ ਨਾਲ, ਕਿਸ ਤਰ੍ਹਾਂ ਦਾ ਉਹਨਾਂ ਨੂੰ ਮਹਿਸੂਸ ਹੋ ਰਿਹਾ ਤੇ ਅੱਗੇ ਕਿਸ ਤਰ੍ਹਾਂ ਦੇ ਕਾਰਜ ਜਿਹੜੇ ਨੇ ਇਸ ਕਲੱਬ ਕਲੱਬ ਦੇ ਵੱਲੋਂ ਜਿਹੜੇ ਨੇ ਉਹ ਕੀਤੇ ਜਾਣਗੇ ਤੇ ਕਿਸ ਤਰ੍ਹਾਂ ਦੀ ਅ, ਹੋਰ ਕਿਹੜੇ-ਕਿਹੜੇ ਪ੍ਰੋਗਰਾਮ ਜਿਹੜੇ ਨੇ, ਕਿਹੜੇ-ਕਿਹੜੇ ਉਪਰਾਲੇ ਜਿਹੜੇ ਨੇ ਇਸ ਕਲੱਬ ਦੇ ਵੱਲੋਂ ਜਿਹੜੇ ਨੇ ਦੇਖਣ ਨੂੰ ਸਾਨੂੰ ਮਿਲਣਗੇ। ਆਓ ਦੇਖ ਲੈਂਦੇ ਤੇ ਗੱਲਬਾਤ ਕਰ ਲੈਂਦੇ ਹਾਂ ਕਲੱਬ ਦੇ ਮੈਂਬਰਾਂ ਦੇ ਨਾਲ।
ਅੱਜ LION'S CLUB PATHANKOT STAR ਦੀ ਟੀਮ ਵੱਲੋਂ ਇੰਸਟਾਲੇਸ਼ਨ ਫੰਕਸ਼ਨ ਰੱਖਿਆ ਗਿਆ ਸੀ, ਜਿਹਨੂੰ ਕਿ ਸਾਡੇ ਮਹਿਮਾਨਾਂ ਨੇ, ਮੁੱਖ ਮਹਿਮਾਨ ਅ, ਬੱਚਾ ਜੀ ਜੀ ਨੇ ਆ ਕੇ ਇਹਨੂੰ ਸਫਲ ਬਣਾਇਆ ਹੈ ਤੇ ਕੁਝ ਡਿਊਟੀਆਂ ਲਗਾਈਆਂ ਹਨ ਜਿਹੜੀਆਂ ਕਿ ਸਾਡੀ ਕਲੱਬ ਪੂਰੀ ਤਨਦੇਹੀ ਨਾਲ ਉਹਨੂੰ ਨਿਭਾਏਗੀ। ਜੋ ਵੀ ਸਾਨੂੰ ਅ, ਕਹਿਣਗੇ ਕਲੱਬ ਵੱਲੋਂ ਡਿਸਟ੍ਰਿਕਟ ਵਿੱਚ ਲੋਕਲ ਕਰਨ ਲਈ, ਉਹ ਅਸੀਂ ਉਹਨਾਂ ਨੂੰ ਕਰਾਂਗੇ। ਮੈਂਬਰਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਟਾਈਮ ਦਿੱਤਾ, ਆਪਣਾ ਕੀਮਤੀ ਟਾਈਮ ਦੇ ਕੇ ਇੱਥੇ ਆਏ। Thank you. ਜੈ ਲਾਇਨਸ, ਜੈ ਭਾਰਤ।
ਕਲੱਬ ਲਈ ਕੀ ਪ੍ਰਯਾਸ ਰਹਿਣਗੇ ਅੱਗੇ?
ਕਲੱਬ ਅ, ਅੱਗੇ ਤੋਂ ਆਉਣ ਵਾਲੇ ਟਾਈਮ ਵਿੱਚ ਐਨਵਾਇਰਮੈਂਟ ਤੇ ਤੇ ਐਜੂਕੇਸ਼ਨ ਦੇ ਉੱਤੇ ਕੰਮ ਕਰੇਗੀ ਆ ਕੇ। ਅਸੀਂ ਅ, ਅੱਗੇ ਪ੍ਰੋਜੈਕਟ ਲਿਆ ਰਹੇ ਹਾਂ ਪੰਜ ਸੌ ਬੱਚੇ ਨੂੰ ਫ੍ਰੀ ਐਜੂਕੇਸ਼ਨ ਦੇਣ ਦਾ, ਜੋ ਕਿ ਅਸੀਂ ਉਹਨੂੰ ਜਲਦੀ ਹੀ ਉਹਨੂੰ ਕੰਪਲੀਟ ਕਰਾਂਗੇ।
रणवीर सिंह वालिया जी के नेतृत्व में आज हमारे LION'S CLUB PATHANKOT STAR की इंस्टॉलेशन बड़ी धूमधाम से हुई। उसमें हमारे प्रेसिडेंट हरजीत सिंह जी की, सेक्रेटरी सुनील शास्त्री जी, ट्रेजरर प्रदीप खोसला जी और हमारे पी आर इंद्रजोत जी की और उनकी पूरी टीम की इंस्टॉलेशन हमारे Vice District Governor one Lion V M Goyal ji ने बड़ी बखूबी से कराई। उनको सभी को इस ड्यूटी का ज्ञान दिया कि इंटरनेशनल की जो रिक्वायरमेंट्स हैं और किस तरीके से हैं, वो पूरा विस्तार में उन्होंने बताया। इंडक्शन हमारे Vice District Governor two G S Bhatia ji ने की और हमारे मुख्य अतिथि हमारे डिस्ट्रिक्ट गवर्नर लॉयन रशपाल सिंह बच्चा जी भी ने एक बहुत ही बड़ा डिक्लेरेशन किया, जिससे आज मोटिवेट होके यहाँ पे और एक तीन एम जी एफ की आज घोषणा हुई। मैं बहुत बहुत बधाई देता हूँ LION'S CLUB PATHANKOT STAR के न्यूली इंस्टॉल्ड प्रेसिडेंट हरजीत सिंह जी को और उनकी पूरी टीम को, जो निष्ठा के साथ लगातार ये कार्य कर रही है और अ, सेवा के जो भाव इनके अंदर है, जैसे जो परमानेंट प्रोजेक्ट्स इन्होंने लिया है, ट्रैक का लिया है, एनवायरनमेंट का एक बहुत बड़ा प्रोग्राम जो लिया है, उसके लिए मैं बहुत बहुत बधाई देता हूँ। मैं बधाई देता हूँ यहाँ पे अ, जो वेन्यू उन्होंने सेलेक्ट किया, वेन्यू मैनेजर्स का, हमारी मीडिया का, जो उन्होंने बहुत ही बढ़िया तरीके से इसको ऑर्गेनाइज़ किया है और ये जो जिस तरीके से जो प्रोग्राम किया है, डिस्ट्रिक्ट गवर्नर इसकी बहुत तारीफ़ की है। मैं जानता हूँ ये तारीफ़ जो है पूरे डिस्ट्रिक्ट में गूंजेगी। Thank you, जय हिंद।
ਸਟਾਰ ਕਲੱਬ ਦੇ ਪ੍ਰੈਜ਼ੀਡੈਂਟ ਲਾਇਨ ਹਰਜੀਤ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਨੂੰ ਤਾਜਪੋਸ਼ੀ ਤੇ ਲੱਖ ਲੱਖ ਵਧਾਈ ਦਿੰਦਾ। ਮੈਨੂੰ ਇਸ ਕਲੱਬ ਉੱਤੇ ਮਾਣ ਏ। ਵੇਖੋ, ਹਰ ਚੌਥਾ ਮੈਂਬਰ ਇਹਨਾਂ ਦਾ ਅੱਜ ਐਮਜੀਐਫ ਬਣ ਚੁੱਕਾ ਹੈ। ਸਿਰਫ ਕਲੱਬ ਨੂੰ ਛੇ ਸਾਲ ਹੋਏ ਨੇ। ਬਹੁਤ ਵਧੀਆ ਗੱਲ ਏ। ਪੰਜਾਹ ਪ੍ਰੋਜੈਕਟ ਲਾ ਚੁੱਕੇ ਨੇ, ਪੰਜਾਹ ਪ੍ਰੋਜੈਕਟ ਹੋਰ ਲਾਉਣ ਜਾ ਰਹੇ ਨੇ। ਇੰਨੇ ਥੋੜ੍ਹੇ ਸਮੇਂ 'ਚ ਕਲੱਬ ਜਿਹੜੀ ਹੈਗੀ ਹੈ ਬੁਲੰਦੀਆਂ ਤੇ ਜਾ ਰਹੀ ਹੈ ਕਿ ਉਹਨਾਂ ਦੀ ਜਿਹੜੀ ਮੈਂਬਰਸ਼ਿਪ, ਜਿਹੜੇ ਲਾਇਨ ਮੈਂਬਰ ਨੇ, ਬਹੁਤ ਵਧੀਆ ਨੇ। ਪੂਰੀ ਮਿਹਨਤ ਕਰਕੇ ਸਭ ਤੋਂ ਮੈਨੂੰ ਇਹਨਾਂ ਦਾ ਵਧੀਆ ਪ੍ਰੋਜੈਕਟ ਸ਼ਾਇਦ ਤਿੰਨ ਸੌ ਇੱਕੀ ਡੀ ਜਿਹੜਾ ਵਧੀਆ ਲੱਗਾ, ਜਿਹੜਾ ਇਹਨਾਂ ਨਹਿਰ ਦੇ ਨਾਲ ਸੈਰ ਕਰਨ ਵਾਸਤੇ ਬਣਾਇਆ, ਉਹ ਬਹੁਤ ਵਧੀਆ, ਸਭ ਤੋਂ ਵਧੀਆ ਪ੍ਰੋਜੈਕਟ ਹੈ। ਮੈਂ ਉਹਦੇ ਵੱਲੋਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਦੇਣਾ। ਇਹਨਾਂ ਉੱਥੇ ਕੁਰਸੀਆਂ ਵੀ ਧਰਾਈਆਂ ਅੱਗੇ। ਇਸ ਤਰ੍ਹਾਂ ਦੇ ਹੀ ਪ੍ਰੋਜੈਕਟ ਹੋਰ ਵੀ ਸੇਧ ਲੈਣੀ ਚਾਹੀਦੀ ਹੈ। ਅੱਜ ਉਹ ਪ੍ਰੋਜੈਕਟ ਨਿੱਕਾ ਲੱਗਦਾ, ਤੁਸੀਂ ਆਉਣ ਵਾਲੇ ਪੰਜ ਸੱਤ ਸਾਲ ਨੂੰ ਦੇਖਿਓ, ਉਹ ਪਠਾਨਕੋਟ ਦੀ ਉਹ ਸ਼ਾਨ ਬਣ ਜਾਣਾ ਹੈਗਾ ਇਸ ਚੀਜ਼ ਨੇ। ਠੀਕ ਹੈ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।